ਅੱਜ ਤੁਹਾਡੇ ਵਾਸਤੇ ਲੈ ਕੇ ਆਏ ਬਹੁਤ ਇੰਪੋਰਟੈਂਟ ਵੀਡੀਓ, ਤੇ ਇਸ ਵੀਡੀਓ ਦੇ ਵਿੱਚ ਆਪਾਂ ਸਿੱਖਾਂਗੇ ਚਾਰਟ ਰੀਡਿੰਗ। ਨਿਫਟੀ ਦੇ ਵਿੱਚ, ਮਾਰਕੀਟ ਦੇ ਵਿੱਚ, ਆਪਸ਼ਨ ਟ੍ਰੇਡਿੰਗ ਦੇ ਵਿੱਚ, ਚਾਹੇ ਦੇਖੋ ਆਪਣੇ ਆਪਸ਼ਨ ਵਾਲੇ ਚਾਰਟ ਹੈ, ਕਾਲ ਪੁੱਟ ਵਾਲੇ ਚਾਰਟ ਹੈ, ਚਾਹੇ ਨਿਫਟੀ ਦਾ ਚਾਰਟ ਹੈ, ਚਾਹੇ ਕਿਸੇ ਵੀ ਸਟਾਕ ਦਾ ਚਾਰਟ ਹੈ। ਸੋ ਕਿੰਨੀਆਂ ਸਿੰਪਲ ਚੀਜ਼ਾਂ ਮਾਰਕੀਟ ਦੇ ਵਿੱਚ ਹੁੰਦੀਆਂ, ਮਾਰਕੀਟ ਨੂੰ ਪ੍ਰਿਡਿਕਟ ਕਰਨਾ ਕਿੰਨਾ ਸਿੰਪਲ ਆ। ਅੱਜ ਦੀ ਵੀਡੀਓ ਪੂਰਾ ਦੇਖਣ ਤੋਂ ਬਾਅਦ ਤੁਹਾਨੂੰ ਸਮਝ ਆ ਜਾਊਗਾ। ਸੋ ਚੀਜ਼ਾਂ ਨੂੰ ਸਮਝਣਾ ਬਹੁਤ ਜ਼ਰੂਰੀ ਆ। ਜੇ ਆਪਾਂ ਕੋਈ ਵੀ ਚੀਜ਼ ਚੰਗੀ ਤਰ੍ਹਾਂ ਕਰਨਾ ਚਾਹੁੰਦੇ ਆ, ਜਿਵੇਂ ਮੰਨ ਲਓ ਆਪਾਂ ਜੇ ਗੱਡੀ ਚਲਾਉਣਾ ਚਾਹੁੰਦੇ ਆ, ਸੋ ਗੱਡੀ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਗੱਡੀ ਚੱਲਦੀ ਕਿਵੇਂ ਹੈ। ਗੱਡੀ ਕਾਹਦੇ ਨਾਲ ਚੱਲਦੀ? ਤੇਲ ਨਾਲ ਚੱਲਦੀ। ਜੇ ਗੱਡੀ ਦੇ ਵਿੱਚ ਤੇਲ ਆ ਤੇ ਗੱਡੀ ਅੱਗੇ ਵੀ ਆਪਾਂ ਲਿਜਾ ਸਕਦੇ ਹਾਂ ਗੱਡੀ ਨੂੰ ਤੇ ਪਿੱਛੇ ਵੀ ਲਿਜਾ ਸਕਦੇ ਹਾਂ। ਉਸੇ ਤਰ੍ਹਾਂ ਮਾਰਕੀਟ ਕਾਹਦੇ ਨਾਲ ਚੱਲਦੀ? ਪੈਸੇ ਨਾਲ ਚੱਲਦੀ ਆ। ਮਾਰਕੀਟ ਦੇ ਵਿੱਚ ਜਦੋਂ ਉੱਤੇ ਵਾਸਤੇ ਪੈਸਾ ਲੱਗਦਾ ਆ, ਜ਼ਿਆਦਾ ਲੋਕ ਜਦੋਂ ਉੱਤੇ ਵਾਸਤੇ ਪੈਸਾ ਲਾਉਂਦੇ ਮਾਰਕੀਟ ਉੱਤੇ ਜਾਂਦੀ ਆ। ਜ਼ਿਆਦਾ ਲੋਕ ਜਦੋਂ ਥੱਲੇ ਵਾਸਤੇ ਪੈਸਾ ਲਾਉਂਦੇ ਉਦੋਂ ਮਾਰਕੀਟ ਥੱਲੇ ਜਾਂਦੀ ਆ। ਸੋ ਪੈਸਾ ਲੱਗਣ ਕਰਕੇ ਮਾਰਕੀਟ ਉੱਤੇ ਜਾਣ ਡਈ ਹੈ ਤੇ ਪੈਸਾ ਲੱਗਣ ਕਰਕੇ ਮਾਰਕੀਟ ਥੱਲੇ ਜਾਣ ਡਈ ਹੈ। ਕੋਈ ਨਿਊਜ਼, ਕੋਈ ਮੈਨੂਪੂਲੇਸ਼ਨ, ਕੋਈ ਵੀ ਚੀਜ਼ ਕੰਮ ਨਹੀਂ ਕਰਦੀ। ਪੈਸਾ ਲੱਗਣ ਕਰਕੇ ਉੱਤੇ ਜਾਣ ਡਈ, ਪੈਸਾ ਲੱਗਣ ਕਰਕੇ ਹੀ ਥੱਲੇ ਆਉਣ ਡਈ ਆ। ਤੇ ਪੈਸਾ ਲੱਗਣ ਦਾ ਲੌਜਿਕ ਕੀ ਹੁੰਦਾ? ਪੈਸਾ ਲੱਗਣ ਦਾ ਲੌਜਿਕ ਹੁੰਦਾ ਸਪੋਰਟ ਤੇ ਰੈਜ਼ਿਸਟੈਂਸ, ਜਿਹੜੀ ਕਿ ਦੇਖੋ ਮਾਰਕੀਟ ਦੀ ਬੁਨਿਆਦ ਆ। ਜੇ ਮਾਰਕੀਟ ਸਪੋਰਟ ਦੇ ਕੋਲ ਆ ਕਿ ਹਾਈ ਚਾਂਸ ਆ ਮਾਰਕੀਟ ਉੱਤੇ ਜਾਊਗੀ, ਜੇ ਰੈਜ਼ਿਸਟੈਂਸ ਦੇ ਕੋਲ ਆ ਹਾਈ ਚਾਂਸ ਆ ਮਾਰਕੀਟ ਥੱਲੇ ਆਊਗੀ। ਪੱਥਰ ਤੇ ਲਕੀਰ ਦੀ ਤਰ੍ਹਾਂ ਹੈ। ਪਰ ਮੈਟਰ ਕਰਦਾ ਟ੍ਰੈਂਡ। ਜੇ ਦੇਖੋ ਡਾਊਨ ਟ੍ਰੈਂਡ ਆ ਤੇ ਰੈਜ਼ਿਸਟੈਂਸ ਦੇ ਕੋਲ ਮਾਰਕੀਟ ਆ, ਸੋ ਹਾਈ ਚਾਂਸ ਆ ਉੱਥੋਂ ਥੱਲੇ ਆਊਗੀ। ਜੇ ਅਪ ਟ੍ਰੈਂਡ ਆ, ਸਪੋਰਟ ਦੇ ਕੋਲ ਮਾਰਕੀਟ ਆ, ਹਾਈ ਚਾਂਸ ਆ ਉੱਥੋਂ ਉੱਤੇ ਜਾਊਗੀ। ਸਿੰਪਲ। ਤੇ ਜਿਹੜਾ ਦੇਖੋ ਪਹਿਲਾ ਤੀਹ ਮਿੰਟ ਦਾ ਕੈਂਡਲ ਆਪਾਂ ਬਣਦਾ ਆ, ਉਹ ਆਪਾਂ ਨੂੰ ਦਿੰਦਾ ਸਭ ਤੋਂ ਵਧੀਆ ਸਪੋਰਟ ਤੇ ਰੈਜ਼ਿਸਟੈਂਸ। ਹੁਣ ਦੇਖੋ ਆਪਾਂ ਇੱਥੇ ਟਾਈਮ ਫਰੇਮ ਕੀਤਾ ਹੋਇਆ ਤੀਹ ਮਿੰਟ। ਹੁਣ ਦੇਖੋ ਆ ਪਹਿਲੇ ਤੀਹ ਮਿੰਟ ਦੇ ਕੈਂਡਲ ਦਾ ਹਾਈ ਤੇ ਆ ਪਹਿਲੇ ਤੀਹ ਮਿੰਟ ਦੇ ਕੈਂਡਲ ਦਾ ਲੋ। ਹਾਈ ਕੀ ਆ ਆਪਣਾ? ਰੈਜ਼ਿਸਟੈਂਸ ਆ, ਤੇ ਲੋ ਕੀ ਆਪਣਾ? ਸਪੋਰਟ ਆ। ਸਿੰਪਲ। ਹੁਣ ਇਹਦੇ ਵਿੱਚੋਂ ਇਹ ਆਪਣਾ ਆ ਡਾਊਨ ਟ੍ਰੈਂਡ ਦੇ ਵਿੱਚ ਬਣਿਆ, ਠੀਕ ਹੈ, ਡਾਊਨ ਟ੍ਰੈਂਡ ਇੱਥੇ। ਸੋ ਡਾਊਨ ਟ੍ਰੈਂਡ ਆ, ਸੋ ਇਹਦੇ ਵਿੱਚ ਕੀ ਹੋ ਸਕਦਾ ਹੈ? ਜਿਹੜਾ ਆਪਣਾ ਵੱਡਾ ਮੂਵ ਆ ਕਿੱਧਰ ਨੂੰ ਆ ਸਕਦਾ? ਓਬਵੀਅਸਲੀ ਥੱਲੇ ਨੂੰ ਆ ਸਕਦਾ, ਕਿਉਂਕਿ ਡਾਊਨ ਟ੍ਰੈਂਡ ਹੈ, ਉੱਤੇ ਨੂੰ ਨਹੀਂ ਆ ਸਕਦਾ। ਟ੍ਰੈਂਡ ਦੇ ਨਾਲ ਵੱਡਾ ਮੂਵ ਆਉਂਦਾ, ਠੀਕ ਹੈ। ਹੁਣ ਦੇਖੋ ਜਿਹੜਾ ਲੋ ਹੈ ਇਹਦਾ ਤੀਹ ਮਿੰਟ ਦੇ ਕੈਂਡਲ ਦਾ, ਇਹ ਆਪਣਾ ਸਪੋਰਟ ਆ, ਹਾਈ ਰੈਜ਼ਿਸਟੈਂਸ ਆ। ਰੈਜ਼ਿਸਟੈਂਸ ਦੇ ਕੋਲ ਗਈ ਤੇ ਆਹ ਦੇਖੋ ਇਹਨੇ ਦੋਜ਼ੀ ਕੈਂਡਲ ਬਣਾਇਆ, ਲੋ ਬ੍ਰੇਕ ਹੋਇਆ, ਫਿਰ ਉਸ ਤੋਂ ਬਾਅਦ ਦੇਖੋ ਥੱਲੇ ਨੂੰ ਵੱਡਾ ਮੂਵ ਦੇਖਣ ਨੂੰ ਮਿਲਿਆ। ਸਪੋਰਟ ਦੇ ਕੋਲ ਗਈ ਤੇ ਉਸ ਤੋਂ ਬਾਅਦ ਤੁਸੀਂ ਦੇਖੋ ਉੱਤੇ ਵਾਸਤੇ ਮੂਵ ਆਪਾਂ ਨੂੰ ਦੇਖਣ ਨੂੰ ਮਿਲਿਆ। ਕਿੰਨਾ ਸਿੰਪਲ ਆ। ਪਹਿਲੇ ਤੀਹ ਮਿੰਟ ਦਾ ਕੈਂਡਲ ਹਾਈ ਆਪਣਾ ਰੈਜ਼ਿਸਟੈਂਸ ਤੇ ਲੋ ਆਪਣਾ ਸਪੋਰਟ। ਹੁਣ ਦੇਖੋ, ਜੇ ਡਾਊਨ ਟ੍ਰੈਂਡ ਦੇ ਵਿੱਚ ਮਾਰਕੀਟ ਆ ਤੇ ਫਿਰ ਕੀ ਕਰੂਗੀ? ਇਹ ਸਪੋਰਟ ਨੂੰ ਥੋੜਾ ਜਿਹਾ ਬ੍ਰੇਕ ਕਰੂਗੀ, ਥੋੜਾ ਜਿਹਾ ਤੋੜ ਕੇ ਥੱਲੇ ਜਾਊਗੀ, ਫਿਰ ਕੋਈ ਪੈਟਰਨ ਬਣਾ ਕੇ ਉੱਤੇ ਆਊਗੀ, ਪਰ ਸਪੋਰਟ ਤੋਂ ਆਊਗੀ ਉੱਤੇ ਹੀ। ਤੇ ਡਾਊਨ ਟ੍ਰੈਂਡ ਦੇ ਵਿੱਚ ਰੈਜ਼ਿਸਟੈਂਸ ਨੂੰ ਪੂਰਾ ਟੱਚ ਨਹੀਂ ਕਰੂਗੀ, ਉਹਦੇ ਕੋਲ ਜਾਊਗੀ, ਉਸ ਤੋਂ ਥੋੜਾ ਜਿਹਾ ਦੂਰ ਰਹਿ ਕੇ ਪੈਟਰਨ ਬਣਾ ਕੇ ਫਿਰ ਥੱਲੇ ਆਉਣਾ ਸ਼ੁਰੂ ਕਰ ਦੂਗੀ। ਤੇ ਜੇ ਦੇਖੋ ਅਪ ਟ੍ਰੈਂਡ ਆ, ਅਪ ਟ੍ਰੈਂਡ ਦੇ ਵਿੱਚ ਕੀ ਕਰੂਗੀ? ਅਪ ਟ੍ਰੈਂਡ ਦਾ ਵੀ ਤੁਹਾਨੂੰ ਐਗਜ਼ਾਮਪਲ ਇੱਥੇ ਦਿਖਾ ਦਿੰਨੇ ਆ। ਅਪ ਟ੍ਰੈਂਡ ਦਾ ਐਗਜ਼ਾਮਪਲ ਅਪ ਟ੍ਰੈਂਡ ਦਾ ਐਗਜ਼ਾਮਪਲ ਆ ਦੇਖ ਲਓ। ਆ ਜਿਹੜਾ ਤੀਹ ਮਿੰਟ ਦਾ ਪਹਿਲਾ ਕੈਂਡਲ ਹੈ, ਆ ਇਹਦਾ ਲੋ ਆ ਸਪੋਰਟ ਤੇ ਆ ਦੇਖੋ ਇਹਦਾ ਹਾਈ ਰੈਜ਼ਿਸਟੈਂਸ, ਠੀਕ ਹੈ। ਸੋ ਇਹ ਆ ਅਪ ਟ੍ਰੈਂਡ, ਅਪ ਟ੍ਰੈਂਡ ਆ। ਸੋ ਅਪ ਟ੍ਰੈਂਡ ਦੇ ਵਿੱਚ ਕੀ ਕਰੂਗੀ? ਅਪ ਟ੍ਰੈਂਡ ਦੇ ਵਿੱਚ ਸਪੋਰਟ ਦੇ ਕੋਲ ਪੂਰਾ ਨਹੀਂ ਆਊਗੀ। ਇੱਥੇ ਦੇਖੋ ਇਹਨੇ ਹੈਮਰ ਬਣਾਇਆ, ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਤਾ ਤੇ ਰੈਜ਼ਿਸਟੈਂਸ ਦੇ ਕੋਲ ਇੱਥੇ ਦੇਖੋ ਪੂਰਾ ਗਈ ਹੈ ਤੇ ਫਿਰ ਉਸ ਤੋਂ ਬਾਅਦ ਥੱਲੇ ਆਉਣਾ ਸ਼ੁਰੂ ਕਰਤਾ। ਤੇ ਦੂਜੀ ਵਾਰ ਦੇਖੋ ਰੈਜ਼ਿਸਟੈਂਸ ਥੋੜਾ ਜਿਹਾ ਉੱਤੇ ਗਈ ਹੈ, ਫਿਰ ਥੱਲੇ ਆਉਣਾ ਸ਼ੁਰੂ ਕੀਤਾ। ਸੋ ਸਪੋਰਟ ਦੇ ਕੋਲ ਪੂਰਾ ਨਹੀਂ ਜਾਊਗੀ ਜੇ ਅਪ ਟ੍ਰੈਂਡ ਆ, ਤੇ ਰੈਜ਼ਿਸਟੈਂਸ ਦੇ ਕੋਲ ਪੂਰਾ ਜਾਊਗੀ, ਰੈਜ਼ਿਸਟੈਂਸ ਥੋੜਾ ਜਿਹਾ ਉੱਤੇ ਜਾ ਕੇ ਫਿਰ ਵੀ ਥੱਲੇ ਆ ਸਕਦੀ ਹੈ। ਤੇ ਡਾਊਨ ਟ੍ਰੈਂਡ ਦੇ ਵਿੱਚ ਕਿਵੇਂ ਸੀ ਉਹ ਵੀ ਤੁਹਾਨੂੰ ਦੱਸਤਾ ਕਿ ਡਾਊਨ ਟ੍ਰੈਂਡ ਦੇ ਵਿੱਚ ਰੈਜ਼ਿਸਟੈਂਸ ਦੇ ਕੋਲ ਪੂਰਾ ਨਹੀਂ ਜਾਊਗੀ, ਥੋੜਾ ਜਿਹਾ ਥੱਲੇ ਰਹਿ ਕੇ ਥੱਲੇ ਆਉਣਾ ਸ਼ੁਰੂ ਕਰ ਦੂਗੀ, ਤੇ ਸਪੋਰਟ ਦੇ ਕੋਲ ਪੂਰਾ ਜਾਊਗੀ, ਸਪੋਰਟ ਨੂੰ ਬ੍ਰੇਕ ਕਰਕੇ ਥੋੜਾ ਜਿਹਾ ਥੱਲੇ ਫਿਰ ਉੱਤੇ ਆਉਣਾ ਸ਼ੁਰੂ ਕਰ ਦੂਗੀ। ਹੁਣ ਤੀਹ ਮਿੰਟ ਵਾਲਾ ਜਿਹੜਾ ਐਗਜ਼ਾਮਪਲ ਉਹ ਤੁਹਾਨੂੰ ਦਿਖਾ ਦਈਏ ਕਿ ਕਿੰਨੀ ਵਾਰ ਇਹ ਚੀਜ਼ ਆਪਣੀ ਹੁੰਦੀ ਆ। ਦਸਾਂ ਦੇ ਵਿੱਚੋਂ ਅੱਠ ਵਾਰ ਇਹ ਚੀਜ਼ ਹੁੰਦੀ ਆ। ਕੁਝ ਗਿਣਤੀ ਦੇ ਦਿਨ ਹੁੰਦੇ ਆ ਜਦੋਂ ਮਾਰਕੀਟ ਦੇਖੋ ਪੂਰਾ ਦਿਨ ਉੱਤੇ ਜਾਂਦੀ ਆ ਤੇ ਪੂਰਾ ਦਿਨ ਥੱਲੇ ਜਾਂਦੀ ਆ। ਜਦੋਂ ਦੇਖੋ ਮਾਰਕੀਟ ਤਿੰਨ ਸੌ ਤੋਂ ਚਾਰ ਸੌ ਪੰਜ ਸੌ ਪੁਆਇੰਟ ਉੱਤੇ ਜਾਂਦੀ ਆ ਪੂਰਾ ਦਿਨ, ਤੇ ਜਾਂ ਫਿਰ ਤਿੰਨ ਸੌ ਚਾਰ ਸੌ ਪੁਆਇੰਟ ਪੂਰਾ ਦਿਨ ਥੱਲੇ ਜਾਂਦੀ ਆ। ਇਹ ਗਿਣਤੀ ਦੇ ਦਿਨ ਹੁੰਦੇ ਆ ਜਦੋਂ ਦੇਖੋ ਵੱਡੇ ਟਾਈਮ ਫਰੇਮ ਤੇ ਕੋਈ ਮੰਨ ਲਓ ਬ੍ਰੇਕ ਆਊਟ ਜਾਂ ਬ੍ਰੇਕ ਡਾਊਨ ਹੋਇਆ ਹੁੰਦਾ, ਉਦੋਂ ਹੁੰਦਾ ਹੈ। ਦਸਾਂ ਦੇ ਵਿੱਚੋਂ ਅੱਠ ਦਿਨ ਇਹੀ ਚੀਜ਼ ਹੁੰਦੀ ਹੈ ਕਿ ਤੀਹ ਮਿੰਟ ਦਾ ਜਿਹੜਾ ਆਪਣਾ ਪਹਿਲਾ ਕੈਂਡਲ ਹੈ ਉਹਦਾ ਹਾਈ ਆਪਣਾ ਰੈਜ਼ਿਸਟੈਂਸ ਤੇ ਉਹਦਾ ਲੋ ਆਪਣਾ ਸਪੋਰਟ, ਤੇ ਇਸੇ ਬਾਕਸ ਦੇ ਵਿੱਚ ਪੂਰਾ ਦਿਨ ਮਾਰਕੀਟ ਟ੍ਰੇਡ ਕਰਦੀ ਆ। ਲਾਸਟ ਤੇ ਜਾ ਕੇ ਲਾਸਟ ਤੇ ਜਾ ਕੇ ਇਸ ਬਾਕਸ ਦੇ ਵਿੱਚੋਂ ਜਾਂ ਥੱਲੇ ਨਿਕਲਦੀ ਆ ਜਾਂ ਉੱਤੇ ਨਿਕਲਦੀ ਆ, ਉਹ ਟ੍ਰੈਂਡ ਦੇ ਨਾਲ ਡਿਪੈਂਡ ਕਰਦਾ। ਜੇ ਡਾਊਨ ਟ੍ਰੈਂਡ ਫਿਰ ਥੱਲੇ ਨਿਕਲਦੀ ਆ, ਜੇ ਅਪ ਟ੍ਰੈਂਡ ਫਿਰ ਉੱਤੇ ਨਿਕਲਦੀ ਆ। ਸੋ ਐਗਜ਼ਾਮਪਲ ਆਪਾਂ ਹੁਣ ਦੇਖ ਲੈਂਦੇ ਆ। ਪਹਿਲਾ ਐਗਜ਼ਾਮਪਲ ਆਪਣਾ ਹੋ ਗਿਆ ਆ। ਦੂਜਾ ਐਗਜ਼ਾਮਪਲ ਦੇਖ ਲਓ ਇੱਥੇ। ਇੱਥੇ ਦੇਖੋ ਪਹਿਲਾ ਤੀਹ ਮਿੰਟ ਦਾ ਕੈਂਡਲ, ਤੇ ਆਹ ਦੇਖੋ ਇਹਦਾ ਲੋ ਤੇ ਆਹ ਇਹਦਾ ਹਾਈ। ਲੋ ਇਹਦਾ ਕੀ ਆ? ਸਪੋਰਟ ਆ, ਤੇ ਹਾਈ ਇਹਦਾ ਕੀ ਆ? ਰੈਜ਼ਿਸਟੈਂਸ ਆ। ਸੋ ਇੱਥੇ ਦੇਖੋ ਡਾਊਨ ਟ੍ਰੈਂਡ ਆ, ਗੈਪ ਡਾਊਨ ਓਪਨਿੰਗ ਹੋਈ ਆ। ਸੋ ਡਾਊਨ ਟ੍ਰੈਂਡ ਦੇ ਵਿੱਚ ਕੀ ਕਰੂਗੀ? ਰੈਜ਼ਿਸਟੈਂਸ ਨੂੰ ਪੂਰਾ ਟੱਚ ਨਹੀਂ ਕਰੂਗੀ। ਆਹ ਦੇਖੋ ਇੱਥੋਂ ਇਹਨੇ ਕੈਂਡਲ ਬਣਾਇਆ, ਇਹਦਾ ਆਪਾਂ ਤੀਹ ਮਿੰਟ ਦਾ ਦੇਖਣ ਡਏ ਆ, ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਇੱਥੇ ਇਹਨੇ ਹੈਂਗਿੰਗ ਮੈਨ ਬਣਾਇਆ ਤੇ ਉਸ ਤੋਂ ਬਾਅਦ ਅਸੀਂ ਦੇਖੋ ਥੱਲੇ ਆਉਣਾ ਸ਼ੁਰੂ ਕੀਤਾ। ਫਿਰ ਉਸ ਤੋਂ ਬਾਅਦ ਆ ਦੂਜੀ ਵਾਰ ਜਦੋਂ ਇਹਦੇ ਕੋਲ ਆਈ ਆ, ਸੋ ਇੱਥੋਂ ਦੇਖੋ ਇਹਨੇ ਇੱਥੋਂ ਤੱਕ ਹਾਈ ਮਾਰਿਆ, ਇਹਨੂੰ ਟੱਚ ਨਹੀਂ ਕੀਤਾ, ਫਿਰ ਥੱਲੇ ਆਉਣਾ ਸ਼ੁਰੂ ਕਰਤਾ। ਦੂਜੇ ਪਾਸੇ ਸਪੋਰਟ ਤੋਂ ਦੇਖੋ, ਸਪੋਰਟ ਨੂੰ ਥੋੜ੍ਹਾ ਜਿਹਾ ਥੱਲੇੋਂ ਬ੍ਰੇਕ ਕੀਤਾ ਇਹਨੇ ਤੇ ਫਿਰ ਇੱਥੇ ਇੱਕ ਇਹਨੇ ਹੈਮਰ ਕੈਂਡਲ ਬਣਾਇਆ, ਫਿਰ ਉੱਤੇ ਜਾਣਾ ਸ਼ੁਰੂ ਕਰਤਾ। ਇੱਕ ਹੋਰ ਐਗਜ਼ਾਮਪਲ ਦੇਖ ਲਓ, ਇੱਥੇ ਦੇਖੋ, ਆਹ ਦੇਖੋ ਪਹਿਲਾ ਤੀਹ ਮਿੰਟ ਦਾ ਕੈਂਡਲ ਉਹਦਾ ਹਾਈ ਤੇ ਆਹ ਉਹਦਾ ਲੋ, ਆਹ ਰੈਜ਼ਿਸਟੈਂਸ, ਆਹ ਸਪੋਰਟ, ਠੀਕ ਹੈ। ਹੁਣ ਸਪੋਰਟ ਕੋਲ ਆਈ ਆ, ਇਨਵਰਟਡ ਹੈਮਰ ਬਣਾਇਆ, ਥੋੜ੍ਹਾ ਜਿਹਾ ਬ੍ਰੇਕ ਕੀਤਾ ਕਿਉਂਕਿ ਡਾਊਨ ਟ੍ਰੈਂਡ ਦੇ ਵਿੱਚ ਸੀ, ਤੇ ਫਿਰ ਉਸ ਤੋਂ ਬਾਅਦ ਉੱਤੇ ਜਾਣਾ ਸ਼ੁਰੂ ਕਰਤਾ। ਫਿਰ ਦੁਬਾਰਾ ਦੇਖੋ ਸਪੋਰਟ ਕੋਲ ਆਈ ਆ, ਫਿਰ ਉੱਤੇ ਜਾਣਾ ਸ਼ੁਰੂ ਕਰਤਾ। ਰੈਜ਼ਿਸਟੈਂਸ ਦੇ ਕੋਲ ਜਾਣ ਡਈ ਆ, ਉਥੋਂ ਥੱਲੇ ਆਉਣ ਡਈ ਆ, ਤੇ ਸਪੋਰਟ ਦੇ ਕੋਲ ਜਾਣ ਡਈ, ਉੱਥੋਂ ਉੱਤੇ ਜਾਣ ਡਈ ਆ। ਪਹਿਲੇ ਤੀਹ ਮਿੰਟ ਦੇ ਕੈਂਡਲ ਦਾ ਹਾਈ ਤੇ ਲੋ, ਸਪੋਰਟ ਰੈਜ਼ਿਸਟੈਂਸ। ਹੁਣ ਇੱਥੇ ਦੇਖੋ, ਆਹ ਪਹਿਲਾ ਤੀਹ ਮਿੰਟ ਦਾ ਕੈਂਡਲ ਆ, ਇਹਦਾ ਲੋ ਆਪਣਾ ਕੀ ਆ? ਸਪੋਰਟ, ਇਹਦਾ ਹਾਈ ਆਪਣਾ ਕੀ ਆ? ਰੈਜ਼ਿਸਟੈਂਸ ਆ। ਹੁਣ ਇਹਦੇ ਵਿੱਚ ਆਪਾਂ ਗੌਰ ਕਿਹੜੀ ਚੀਜ਼ ਤੇ ਕਰਨਾ ਹੈ? ਪਹਿਲਾ ਤੀਹ ਮਿੰਟ ਦੇ ਕੈਂਡਲ ਦਾ ਜਦੋਂ ਤੁਸੀਂ ਹਾਈ ਤੇ ਲੋ ਮਾਰਕ ਕਰ ਲਿਆ, ਸੋ ਉੱਥੋਂ ਤੁਹਾਨੂੰ ਮਾਰਕੀਟ ਦਾ ਪਤਾ ਲੱਗ ਜਾਊਗਾ ਕਿ ਮਾਰਕੀਟ ਦੇ ਵਿੱਚ ਅੱਗੇ ਕੀ ਹੋ ਸਕਦਾ। ਜੇ ਮਾਰਕੀਟ ਹਾਈ ਤੋਂ ਉੱਤੇ ਚੱਲਣ ਡਈ ਆ, ਸੋ ਕਦੇ ਵੀ ਮਾਰਕੀਟ ਡਿੱਗ ਸਕਦੀ ਹੈ, ਕਦੇ ਵੀ ਮਾਰਕੀਟ ਥੱਲੇ ਆ ਸਕਦੀ ਹੈ। ਤੇ ਜੇ ਮਾਰਕੀਟ ਤੀਹ ਮਿੰਟ ਦੇ ਲੋ ਤੋਂ ਥੱਲੇ ਚੱਲਣ ਡਈ ਆ, ਸੋ ਕਦੇ ਵੀ ਮਾਰਕੀਟ ਉੱਤੇ ਜਾ ਸਕਦੀ ਆ। ਸੋ ਇੱਥੇ ਧਿਆਨ ਕੀ ਰੱਖਣਾ ਤੁਸੀਂ, ਜੇ ਦੇਖੋ ਤੁਹਾਡੇ ਰੈਜ਼ਿਸਟੈਂਸ ਤੋਂ ਮਾਰਕੀਟ ਉੱਤੇ ਚੱਲਣ ਡਈ ਆ, ਸੋ ਫਿਰ ਧਿਆਨ ਰੱਖਣਾ ਕਿ ਜਦੋਂ ਵੀ ਕੋਈ ਮੰਨ ਲਓ ਪੰਦਰਾਂ ਮਿੰਟ ਦੇ ਟਾਈਮ ਫਰੇਮ ਤੇ ਕੋਈ ਸ਼ੂਟਿੰਗ ਸਟਾਰ ਜਾਂ ਫਿਰ ਐਮ ਪੈਟਰਨ ਬਣਦਾ, ਫਿਰ ਥੱਲੇ ਵਾਸਤੇ ਟ੍ਰੇਡ ਕਰਨਾ ਬੈਸਟ ਆ। ਤੇ ਜੇ ਦੇਖੋ ਤੁਹਾਡਾ ਜਿਹੜਾ ਸਪੋਰਟ ਆ ਲੋ ਦਾ, ਇਹ ਤੋਂ ਥੱਲੇ ਚੱਲਣ ਡਈ ਆ ਜਾਂ ਇਹਦੇ ਕੋਲ ਆ, ਤੇ ਵੇਟ ਕਰੋ ਉੱਤੇ ਵਾਸਤੇ ਕੋਈ ਪੈਟਰਨ ਬਣਦਾ, ਕੋਈ ਹੈਮਰ, ਕੋਈ ਡਬਲਿਊ ਪੈਟਰਨ ਬਣਦਾ, ਫਿਰ ਉੱਤੇ ਵਾਸਤੇ ਟ੍ਰੇਡ ਕਰੋ, ਸਿੰਪਲ। ਹੁਣ ਇਹ ਜਿਹੜੀ ਚੀਜ਼ ਹੈ ਨਾ, ਇੰਨੀ ਕਮਾਲ ਦੀ ਚੀਜ਼ ਆ ਕਿ ਮਾਰਕੀਟ ਦੇ ਵਿੱਚ ਜੋ ਵੀ ਸਿਚੁਏਸ਼ਨ ਆ, ਬਹੁਤ ਤਗੜਾ ਕੰਮ ਕਰਦੀ ਆ। ਸੋ ਇੱਥੇ ਹੋਰ ਵੀ ਐਗਜ਼ਾਮਪਲ ਤੁਹਾਨੂੰ ਦਿਖਾਊਂਗਾ, ਤੇ ਪਹਿਲਾਂ ਆਹ ਐਗਜ਼ਾਮਪਲ ਦੇਖੋ, ਆਹ ਤੀਹ ਮਿੰਟ ਦਾ ਕੈਂਡਲ ਆ, ਇਹਦਾ ਹਾਈ ਆਪਣਾ ਰੈਜ਼ਿਸਟੈਂਸ ਆ, ਇਹਦਾ ਲੋ ਆਪਣਾ ਸਪੋਰਟ ਆ। ਸਪੋਰਟ ਰੈਜ਼ਿਸਟੈਂਸ ਲੱਭ ਗਏ। ਹੁਣ ਦੇਖੋ ਸਪੋਰਟ ਦੇ ਕੋਲ ਆ, ਹੁਣ ਆਹ ਲਾਲ ਕੈਂਡਲ ਦੇਖੋ ਕਿੱਡਾ ਤਗੜਾ ਬਣਿਆ, ਨੌ ਸੌ ਪੰਜ ਤੋਂ ਲੈ ਕੇ ਸੱਤ ਸੌ ਇਕਾਨਵੇਂ ਤੱਕ, ਯਾਨੀ ਕਿ ਇਹ ਆਪਣਾ ਬਣ ਗਿਆ ਇੱਕ ਸੌ ਤੇ ਇੱਕ ਸੌ ਚੌਦਾਂ ਪੁਆਇੰਟਾਂ ਦਾ, ਇੱਕ ਸੌ ਚੌਦਾਂ ਪੁਆਇੰਟਾਂ ਦਾ।
ਕਿੱਡਾ ਵੱਡਾ ਕੈਂਡਲ ਬਣਿਆ। ਏਡਾ ਵੱਡਾ ਕੈਂਡਲ ਦੇਖਣ ਤੋਂ ਬਾਅਦ ਤੁਸੀਂ ਦੇਖੋਗੇ, ਸੋਚੋਗੇ ਕਿ ਨਹੀਂ, ਹੁਣ ਤਾਂ ਫਿਰ ਪੂਰਾ ਦਿਨ ਥੱਲੇ ਹੀ ਜਾਊਗੀ, ਏਡਾ ਲਾਲ ਕੈਂਡਲ ਬਣ ਗਿਆ, ਉੱਤੇ ਤੇ ਜਾ ਹੀ ਨਹੀਂ ਸਕਦੀ। ਪਰ ਪਹਿਲੇ ਤੀਹ ਮਿੰਟ ਦਾ ਕੈਂਡਲ ਦਾ ਜਿਹੜਾ ਲੋ ਆ, ਸਪੋਰਟ ਆ ਤੇ ਹਾਈ ਰੈਜ਼ਿਸਟੈਂਸ ਆ। ਸਪੋਰਟ ਦੇ ਕੋਲ ਹੈ ਤੇ ਕੀ ਹੋ ਸਕਦਾ? ਉੱਤੇ ਜਾ ਸਕਦੀ ਹੈ। ਰੈਜ਼ਿਸਟੈਂਸ ਦੇ ਕੋਲ ਹੁੰਦੀ ਤੇ ਫਿਰ ਕੀ ਹੋ ਸਕਦਾ ਸੀ? ਥੱਲੇ ਆ ਸਕਦੀ ਹੈ। ਹੁਣ ਸਪੋਰਟ ਦੇ ਕੋਲ ਦੇਖੋ, ਇੱਥੇ ਪੈਟਰਨ ਬਣਾਇਆ ਨੇ ਤੀਹ ਮਿੰਟ ਦਾ, ਇਨਵਰਟਡ ਹੈਮਰ, ਹਾਈ ਬ੍ਰੇਕ ਹੋਇਆ, ਫਿਰ ਉੱਤੇ ਗਈ। ਇਹ ਤੀਹ ਮਿੰਟ ਦਾ ਹੈ। ਟ੍ਰੇਡ ਤੀਹ ਮਿੰਟ ਦੇ ਟਾਈਮ ਫਰੇਮ ਤੇ ਨਹੀਂ ਕਰਨੀ। ਤੀਹ ਮਿੰਟ ਦੇ ਟਾਈਮ ਜਿਹੜਾ ਪਹਿਲਾ ਕੈਂਡਲ ਬਣਦਾ, ਉਹਦਾ ਹਾਈ ਤੇ ਲੋ ਮਾਰਕ ਕਰ ਲੈਣਾ ਆਪਾਂ ਸਪੋਰਟ ਰੈਜ਼ਿਸਟੈਂਸ, ਤੇ ਟ੍ਰੇਡ ਕਰਨੀ ਆਪਾਂ ਪੰਦਰਾਂ ਮਿੰਟ ਦੇ ਟਾਈਮ ਫਰੇਮ ਦੇ ਹਿਸਾਬ ਨਾਲ, ਠੀਕ ਹੈ। ਸੋ ਇਹ ਇੱਕ ਐਗਜ਼ਾਮਪਲ ਹੋ ਗਿਆ। ਹੋਰ ਐਗਜ਼ਾਮਪਲ ਆਪਾਂ ਦੇਖ ਲੈਂਦੇ ਆ। ਆਹ ਦੇਖੋ, ਪਹਿਲਾ ਤੀਹ ਮਿੰਟ ਦਾ ਕੈਂਡਲ ਆ, ਹਾਈ ਕੀ ਆ? ਰੈਜ਼ਿਸਟੈਂਸ ਆ, ਤੇ ਲੋ ਕੀ ਆ? ਸਪੋਰਟ ਆ। ਜੇ ਦੇਖੋ ਲੋ ਦੇ ਕੋਲ ਸਪੋਰਟ ਨੂੰ ਬ੍ਰੇਕ ਕਰਕੇ ਥੱਲੇ ਟ੍ਰੇਡ ਕਰਨ ਡਈ ਹੈ ਤੇ ਕੀ ਹੋ ਸਕਦਾ ਹੈ? ਮਾਰਕੀਟ ਉੱਤੇ ਆ ਸਕਦੀ ਹੈ। ਇਥੋਂ ਥੱਲੇ ਵਾਸਤੇ ਟ੍ਰੇਡ ਨਾ ਕਰਿਓ। ਦੋ ਫਾਇਦੇ ਹੋ ਗਏ ਤੁਹਾਡੇ ਨਾ, ਕਿ ਤੁਹਾਨੂੰ ਇਹ ਪਤਾ ਲੱਗ ਗਿਆ ਕਿ ਇਥੋਂ ਥੱਲੇ ਵਾਸਤੇ ਟ੍ਰੇਡ ਨਹੀਂ ਕਰਨੀ, ਮੈਂ ਟਰੈਪ ਹੋ ਸਕਦਾ, ਤੇ ਦੂਜਾ ਫਾਇਦਾ ਤੁਹਾਨੂੰ ਇਹ ਹੋ ਗਿਆ ਕਿ ਮੈਂ ਉੱਤੇ ਵਾਸਤੇ ਤਿਆਰੀ ਕਰਾਂ, ਇੱਥੋਂ ਉੱਤੇ ਵਾਸਤੇ ਟ੍ਰੇਡ ਕਰਨ ਦੀ। ਹੁਣ ਦੇਖੋ, ਇੱਥੇ ਤੀਹ ਮਿੰਟ ਦਾ ਇਨਵਰਟਡ ਹੈਮਰ ਬਣਿਆ ਤੇ ਫਿਰ ਉਸ ਤੋਂ ਬਾਅਦ ਉੱਤੇ ਗਈ ਹੈ, ਤੇ ਹੁਣ ਦੇਖੋ ਰੈਜ਼ਿਸਟੈਂਸ ਦੇ ਕੋਲ ਬਣ ਚਲ ਗਈ ਹੈ, ਤੇ ਇੱਥੇ ਦੇਖੋ ਦੋਜ਼ੀ ਕੈਂਡਲ ਬਣਾਇਆ, ਫਿਰ ਥੱਲੇ ਗਈ ਹੈ, ਫਿਰ ਸਪੋਰਟ ਕੋਲ ਗਈ ਹੈ ਤੇ ਫਿਰ ਦੇਖੋ ਉੱਤੇ ਗਈ ਹੈ, ਫਿਰ ਆਖਰੀ ਤੇ ਜਾ ਕੇ ਇਹਨੂੰ ਬ੍ਰੇਕ ਕੀਤਾ। ਤੇ ਪੂਰਾ ਦਿਨ ਦੇਖੋ ਇਹਦੇ ਵਿੱਚ ਨਜ਼ਾਰੇ ਹੀ ਸਪੋਰਟ ਰੈਜ਼ਿਸਟੈਂਸ ਦੇ। ਰੈਜ਼ਿਸਟੈਂਸ ਕੋਲ ਜਾਣ ਡਈ ਥੱਲੇ ਵਾਸਤੇ ਕਰੋ, ਸਪੋਰਟ ਕੋਲ ਆਉਣ ਡਈ ਉੱਤੇ ਵਾਸਤੇ ਕਰੋ। ਤੇ ਜੇ ਟ੍ਰੈਂਡ ਨੂੰ ਸਮਝ ਕੇ ਕਰੋਗੇ ਫਿਰ ਵਧੀਆ ਪ੍ਰੋਫਿਟ ਹੋ ਜਾਊਗਾ, ਵੱਡਾ ਪ੍ਰੋਫਿਟ ਹੋ ਜਾਊਗਾ। ਤੇ ਜੇ ਟ੍ਰੈਂਡ ਨੂੰ ਨਹੀਂ ਵੀ ਸਮਝ ਕੇ ਕਰੋਗੇ ਫਿਰ ਵੀ ਤੁਸੀਂ ਪ੍ਰੋਫਿਟ ਕਰ ਸਕਦੇ ਹੋ ਇਹਦੇ ਵਿੱਚ। ਸੋ ਇਹ ਐਗਜ਼ਾਮਪਲ ਹੋ ਗਿਆ। ਫਿਰ ਆਹ ਐਗਜ਼ਾਮਪਲ ਦੇਖ ਲਓ, ਆਹ ਆਪਣਾ ਤੀਹ ਮਿੰਟ ਦਾ ਕੈਂਡਲ ਆ, ਇਹਦਾ ਦੇਖੋ ਹਾਈ ਤੇ ਆਹ ਇਹਦਾ ਲੋ ਆ। ਸਪੋਰਟ ਦੇ ਕੋਲ ਆ ਤੇ ਕੀ ਹੋ ਸਕਦਾ? ਉੱਤੇ ਜਾ ਸਕਦੀ ਹੈ। ਇੱਥੋਂ ਦੇਖੋ ਉੱਤੇ ਗਈ ਇੱਥੋਂ ਤੱਕ। ਇਹ ਮੂਵ ਛੋਟਾ ਜਿਹਾ ਨਹੀਂ ਹੈ, ਛੇ ਸੌ ਚਾਲੀ ਤੋਂ ਲੈ ਕੇ ਤੇ ਤੁਸੀਂ ਲਾ ਲਓ ਕਿ ਆ ਸੱਤ ਸੌ ਤੱਕ ਉੱਤੇ ਗਈ, ਸੱਠ ਪੁਆਇੰਟ ਉੱਤੇ ਗਈ ਹੈ। ਫਿਰ ਆਹ ਦੇਖ ਲਓ, ਆਹ ਤੀਹ ਮਿੰਟ ਦਾ ਪਹਿਲਾ ਕੈਂਡਲ ਆ, ਇਹਦਾ ਹਾਈ ਆਪਣਾ ਰੈਜ਼ਿਸਟੈਂਸ, ਲੋ ਆਪਣਾ ਸਪੋਰਟ ਆ। ਕੈਂਡਲ ਹੀ ਬਹੁਤ ਵੱਡਾ ਬਣ ਗਿਆ। ਤੇ ਹੁਣ ਦੇਖੋ ਇਹ ਰੈਜ਼ਿਸਟੈਂਸ ਦੇ ਕੋਲ ਆ, ਕੀ ਹੋ ਸਕਦਾ? ਥੱਲੇ ਆ ਸਕਦੀ ਹੈ। ਇੱਥੋਂ ਦੇਖੋ ਥੱਲੇ ਆਈ ਆ। ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਦੂਜੀ ਵਾਰ ਰੈਜ਼ਿਸਟੈਂਸ ਕੋਲ ਗਈ ਹੈ ਤੇ ਫਿਰ ਕੀ ਹੋ ਸਕਦਾ? ਥੱਲੇ ਆ ਸਕਦੀ ਹੈ, ਤੇ ਥੱਲੇ ਹੀ ਆਈ ਹੈ। ਹੁਣ ਸਭ ਤੋਂ ਵੱਡਾ ਐਗਜ਼ਾਮਪਲ ਇੱਥੇ ਦੇਖੋ, ਮੈਂ ਜਿਵੇਂ ਤੁਹਾਨੂੰ ਕਹਿਣ ਡਿਆ ਸੀ ਨਾ, ਕੋਈ ਵੀ ਸਿਚੁਏਸ਼ਨ ਹੈ ਮਾਰਕੀਟ ਦੇ ਵਿੱਚ, ਆਹ ਸਭ ਤੋਂ ਵੱਡੀ ਸਿਚੁਏਸ਼ਨ ਆ। ਨਿਫਟੀ ਆਲ ਟਾਈਮ ਹਾਈ ਤੇ ਓਪਨਿੰਗ ਹੋਈ ਸੀ ਇਹ ਕੁਝ ਦਿਨ ਪਹਿਲਾਂ। ਆਲ ਟਾਈਮ ਹਾਈ ਤੇ ਓਪਨਿੰਗ ਹੋ ਕੇ ਤੇ ਉਸ ਤੋਂ ਬਾਅਦ ਆ ਪਹਿਲਾ ਤੀਹ ਮਿੰਟ ਦਾ ਕੈਂਡਲ ਐਡਾ ਵੱਡਾ, ਆ ਆਪਣਾ ਰੈਜ਼ਿਸਟੈਂਸ, ਆ ਆਪਣਾ ਸਪੋਰਟ, ਇਹ ਛੱਡ ਦਿਓ ਸਪੋਰਟ ਤੇ ਰੈਜ਼ਿਸਟੈਂਸ। ਐਡਾ ਵੱਡਾ ਕੈਂਡਲ ਦੇਖ ਕੇ ਤੁਸੀਂ ਕੀ ਸੋਚੋਗੇ ਕਿ ਬਸ ਖਤਮ ਹੈ, ਥੱਲੇ ਹੀ ਜਾਣਾ? ਨਹੀਂ, ਆਹ ਆਪਣਾ ਬਣਦਾ ਸਪੋਰਟ। ਹੁਣ ਸਪੋਰਟ ਦੇ ਕੋਲ ਹੈ ਜੇ ਮਾਰਕੀਟ, ਸਪੋਰਟ ਦੇ ਕੋਲ ਆ ਜਾਂ ਫਿਰ ਸਪੋਰਟ ਨੂੰ ਬ੍ਰੇਕ ਕਰਕੇ ਥੱਲੇ ਚੱਲਣ ਡਈ ਆ, ਸੋ ਤੋਂ ਹਾਈ ਚਾਂਸ ਆ ਕਿ ਉੱਥੋਂ ਮਾਰਕੀਟ ਨੇ ਉੱਤੇ ਆਉਣਾ। ਸੋ ਉਹੀ ਚੀਜ਼ ਦੇਖੋ ਇੱਥੇ ਹੋਈ ਆ, ਇਨਵਰਟਡ ਹੈਮਰ ਬਣਾਇਆ ਫਿਰ ਉੱਤੇ। ਇਹ ਤਾਂ ਦੇਖੋ ਤੀਹ ਮਿੰਟ ਦਾ ਆ, ਪੰਦਰਾਂ ਮਿੰਟ ਦੇ ਹਿਸਾਬ ਨਾਲ ਆਪਾਂ ਟ੍ਰੇਡ ਕਰਦੇ, ਸਟਾਪ ਲੋਸ ਵੀ ਛੋਟਾ, ਪ੍ਰੋਫਿਟ ਵੀ ਵੱਡਾ। ਕੋਈ ਇੱਥੋਂ ਸੋਚੂਗਾ ਐਡਾ ਵੱਡਾ ਲਾਲ ਕੈਂਡਲ ਬਣ ਬਣ ਗਿਆ ਤੇ ਉੱਤੇ ਵਾਸਤੇ ਟ੍ਰੇਡ ਕਰਨ ਦੀ? ਕੋਈ ਨਹੀਂ ਸੋਚੂਗਾ, ਤੁਸੀਂ ਕਰ ਸਕਦੇ ਹੋ। ਇਹਦਾ ਸਿੰਪਲ ਜਿਹਾ ਲੌਜਿਕ ਆ, ਪਹਿਲੇ ਤੀਹ ਮਿੰਟ ਦੇ ਕੈਂਡਲ ਦਾ ਹਾਈ ਤੇ ਲੋ, ਸਪੋਰਟ ਰੈਜ਼ਿਸਟੈਂਸ ਬਸ। ਜੇ ਸਪੋਰਟ ਦੇ ਕੋਲ ਚੱਲਣ ਡਈ ਹੈ, ਸਪੋਰਟ ਤੋਂ ਥੱਲੇ ਥੋੜ੍ਹੀ ਜਿਹੀ ਚੱਲਣ ਡਈ ਹੈ, ਸੋ ਪੈਟਰਨ ਦਾ ਵੇਟ ਕਰੋ, ਕੋਈ ਉੱਤੇ ਵਾਸਤੇ ਬਣਦਾ ਫਿਰ ਉੱਤੇ ਵਾਸਤੇ ਟ੍ਰੇਡ ਕਰੋ। ਜੇ ਰੈਜ਼ਿਸਟੈਂਸ ਦੇ ਕੋਲ ਚੱਲਣ ਡਈ ਹੈ ਜਾਂ ਰੈਜ਼ਿਸਟੈਂਸ ਥੋੜ੍ਹਾ ਜਿਹਾ ਉੱਤੇ ਚੱਲਣ ਡਈ ਹੈ, ਪੈਟਰਨ ਦਾ ਕੋਈ ਵੇਟ ਕਰੋ, ਥੱਲੇ ਜਾਊਗੀ ਮਾਰਕੀਟ, ਕੋਈ ਪੈਟਰਨ ਬਣਦਾ ਥੱਲੇ ਵਾਸਤੇ, ਥੱਲੇ ਵਾਸਤੇ ਟ੍ਰੇਡ ਕਰ ਲਓ, ਸਿੰਪਲ। ਹੁਣ ਇਹ ਜਿਹੜੀ ਚੀਜ਼ ਹੈ ਇਹਦੇ ਪਿੱਛੇ ਦੀ ਸਾਇੰਸ ਕੀ ਹੈ, ਲੌਜਿਕ ਕੀ ਹੈ, ਇਹਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿਉਂ ਇਦਾਂ ਹੁੰਦਾ। ਸੋ ਮਾਰਕੀਟ ਜਿਵੇਂ ਦੇਖੋ ਇੱਕ ਗੱਡੀ ਆ, ਗੱਡੀ ਕਾਹਦੇ ਨਾਲ ਚੱਲਦੀ ਆ? ਤੇਲ ਨਾਲ ਚੱਲਦੀ ਆ। ਡੀਜ਼ਲ ਹੋ ਸਕਦੀ ਗੱਡੀ ਆਪਣੀ, ਪੈਟਰੋਲ ਹੋ ਸਕਦੀ ਹੈ, ਜਿਵੇਂ ਦੇਖੋ ਮੇਰੇ ਕੋਲ ਡੀਜ਼ਲ ਵਾਲੀ ਹੈ। ਸੋ ਗੱਡੀ ਚੱਲਦੀ ਤੇਲ ਨਾਲ, ਜੇ ਗੱਡੀ 'ਚ ਤੇਲ ਹੈਗਾ ਗੱਡੀ ਅੱਗੇ ਵੀ ਜਾ ਸਕਦੀ, ਗੱਡੀ ਪਿੱਛੇ ਵੀ ਜਾ ਸਕਦੀ ਹੈ। ਤੇਲ ਤੋਂ ਬਿਨਾਂ ਗੱਡੀ ਹਿੱਲ ਨਹੀਂ ਸਕਦੀ। ਉਸੇ ਤਰ੍ਹਾਂ ਮਾਰਕੀਟ ਪੈਸੇ ਤੋਂ ਬਿਨਾਂ ਹਿੱਲ ਨਹੀਂ ਸਕਦੀ। ਕੋਈ ਨਿਊਜ਼, ਕੋਈ ਵੀ ਚੀਜ਼, ਕੁਛ ਵੀ ਕੰਮ ਨਹੀਂ ਕਰਦੀ ਇਹਦੇ ਵਿੱਚ। ਲੌਜਿਕ ਕੰਮ ਕਰਦਾ ਤੇ ਲੌਜਿਕ ਇਹ ਆ ਕਿ ਪੈਸਾ ਜੇ ਮਾਰਕੀਟ ਦੇ ਵਿੱਚ ਲੱਗਦਾ ਤੇ ਮਾਰਕੀਟ ਉੱਤੇ ਜਾਂਦੀ ਆ। ਜੇ ਜ਼ਿਆਦਾ ਲੋਕ ਪੈਸਾ ਮਾਰਕੀਟ ਦੇ ਵਿੱਚ ਉੱਤੇ ਵਾਸਤੇ ਪੈਸਾ ਲਾਉਣ ਡੇ ਤੇ ਉੱਤੇ ਜਾਂਦੀ ਆ, ਤੇ ਜੇ ਜ਼ਿਆਦਾ ਲੋਕ ਥੱਲੇ ਵਾਸਤੇ ਪੈਸਾ ਲਾਉਣ ਡੇ ਫਿਰ ਮਾਰਕੀਟ ਥੱਲੇ ਆਉਂਦੀ ਆ। ਹੁਣ ਇਹਦੇ ਪਿੱਛੇ ਦਾ ਲੌਜਿਕ ਕੀ ਹੁੰਦਾ, ਉੱਤੇ ਵਾਸਤੇ ਪੈਸਾ ਕਿਉਂ ਲੱਗਣ ਡਿਆ, ਥੱਲੇ ਵਾਸਤੇ ਕਿਉਂ ਲੱਗਣ ਡਿਆ? ਇਹਦਾ ਲੌਜਿਕ ਆ ਸਪੋਰਟ ਤੇ ਰੈਜ਼ਿਸਟੈਂਸ। ਜੇ ਮਾਰਕੀਟ ਸਪੋਰਟ ਦੇ ਕੋਲ ਆ ਤੇ ਜ਼ਿਆਦਾ ਲੋਕ ਉੱਤੇ ਵਾਸਤੇ ਪੈਸਾ ਲਾਉਣਗੇ, ਸਪੋਰਟ ਤੋਂ ਥੱਲੇ ਆਪਣਾ ਸਟਾਪ ਲੋਸ ਰੱਖ ਕੇ ਉੱਤੇ ਵਾਸਤੇ ਪੈਸਾ ਲਾਉਣਗੇ, ਇਸ ਕਰਕੇ ਉੱਤੇ ਜਾਊਗੀ। ਤੇ ਜੇ ਰੈਜ਼ਿਸਟੈਂਸ ਦੇ ਕੋਲ ਮਾਰਕੀਟ, ਸੋ ਜ਼ਿਆਦਾ ਲੋਕ ਉੱਥੋਂ ਥੱਲੇ ਵਾਸਤੇ ਪੈਸਾ ਲਾਉਣਗੇ, ਇਸ ਕਰਕੇ ਮਾਰਕੀਟ ਥੱਲੇ ਜਾਊਗੀ। ਸੋ ਪੈਸਾ ਲੱਗਣ ਕਰਕੇ ਉੱਤੇ ਗਈ ਮਾਰਕੀਟ ਤੇ ਪੈਸਾ ਲੱਗਣ ਕਰਕੇ ਥੱਲੇ ਆਈ। ਤੇ ਪੈਸਾ ਲੱਗਣ ਦਾ ਲੌਜਿਕ ਕੀ ਆ? ਸਪੋਰਟ ਕੋਲ ਸੀ ਉੱਤੇ ਵਾਸਤੇ ਪੈਸਾ ਲੱਗਾ, ਰੈਜ਼ਿਸਟੈਂਸ ਕੋਲ ਰੈਜ਼ਿਸਟੈਂਸ ਦੇ ਕੋਲ ਸੀ ਥੱਲੇ ਵਾਸਤੇ ਪੈਸਾ ਲੱਗਾ। ਠੀਕ ਹੈ, ਸਿੰਪਲ ਜਿਹਾ ਲੌਜਿਕ ਆ। ਸੋ ਇਸੇ ਲੌਜਿਕ ਨੂੰ ਜੇ ਤੁਸੀਂ ਸਮਝ ਲੋਗੇ, ਮਾਰਕੀਟ ਨੂੰ ਸਮਝ ਲਿਆ। ਸੋ ਇਸ ਲੌਜਿਕ ਨੂੰ ਸਮਝਣ ਤੋਂ ਬਾਅਦ ਆ ਤੁਸੀਂ ਇਹ ਨਹੀਂ ਸੋਚੋਗੇ ਜਿਹੜੀਆਂ ਚੀਜ਼ਾਂ ਤੁਸੀਂ ਅਕਸਰ ਮਤਲਬ ਕਿ ਮਾਰਕੀਟ ਦੇ ਵਿੱਚ ਗਲਤੀਆਂ ਕਰਦੇ ਜੋ ਕਿ ਜੇ ਤੁਸੀਂ ਮੰਨ ਲਓ ਟ੍ਰੇਡ ਉੱਤੇ ਵਾਸਤੇ ਕਰ ਲਈ, ਤੁਸੀਂ ਇਹ ਸੋਚਦੇ ਸੋਚਦੇ ਜੋ ਕਿ ਹਰੇ ਹਰੇ ਕੈਂਡਲ ਬਣਨਗੇ ਤੇ ਲਗਾਤਾਰ ਮਾਰਕੀਟ ਉੱਤੇ ਹੀ ਜਾਊਗੀ, ਜਾਂ ਫਿਰ ਥੱਲੇ ਵਾਸਤੇ ਟ੍ਰੇਡ ਕਰ ਲਈ, ਇਹ ਸੋਚਦੇ ਜੋ ਕਿ ਲਾਲ ਲਾਲ ਕੈਂਡਲ ਬਣਨਗੇ ਤੇ ਲਗਾਤਾਰ ਮਾਰਕੀਟ ਥੱਲੇ ਜਾਊਗੀ। ਇੱਦਾਂ ਹੋ ਹੀ ਨਹੀਂ ਸਕਦਾ। ਸਪੋਰਟ ਤੇ ਰੈਜ਼ਿਸਟੈਂਸ ਜਿਹੜੇ ਆ ਸਟੇਸ਼ਨ ਆ, ਜਿਵੇਂ ਆਪਣੀ ਟ੍ਰੇਨ ਆ ਸਟੇਸ਼ਨ ਤੇ ਰੁਕਦੀ ਆ, ਉਸੇ ਤਰ੍ਹਾਂ ਮਾਰਕੀਟ ਨੇ ਵੀ ਸਟੇਸ਼ਨ ਤੇ ਰੁਕਣਾ ਆ। ਹੁਣ ਮੰਨ ਲਓ ਤੁਸੀਂ ਸਪੋਰਟ ਤੋਂ ਐਂਟਰੀ ਕੀਤੀ ਹੈ, ਤੁਹਾਨੂੰ ਆ ਦਿਸਣ ਡਿਆ ਕਿ ਆ ਰੈਜ਼ਿਸਟੈਂਸ ਆ, ਜ਼ਿਆਦਾ ਲੋਕਾਂ ਨੇ ਵੀ, ਮੈਕਸਿਮਮ ਲੋਕਾਂ ਨੇ ਵੀ ਸਪੋਰਟ ਨੂੰ ਦੇਖ ਕੇ ਐਂਟਰੀ ਕੀਤੀ ਉੱਤੇ ਵਾਸਤੇ, ਮਾਰਕੀਟ ਉੱਤੇ ਗਈ। ਤੁਸੀਂ ਵੀ ਕੀਤੀ, ਮਾਰਕੀਟ ਉੱਤੇ ਗਈ ਤੇ ਤੁਹਾਡਾ ਪ੍ਰੋਫਿਟ ਵੀ ਹੋਣ ਡਿਆ। ਹੁਣ ਰੈਜ਼ਿਸਟੈਂਸ ਦੇ ਲਾਗੇ ਆ ਮਾਰਕੀਟ। ਹੁਣ ਜ਼ਿਆਦਾ ਲੋਕ ਕੀ ਕਰਨਗੇ? ਰੈਜ਼ਿਸਟੈਂਸ ਨੂੰ ਦੇਖ ਕੇ, ਸਟੇਸ਼ਨ ਨੂੰ ਦੇਖ ਕੇ ਆਪਣਾ ਪ੍ਰੋਫਿਟ ਬੁੱਕ ਕਰਨਗੇ, ਪੈਸਾ ਕੱਢਣਗੇ। ਤੇ ਇੱਥੋਂ ਜ਼ਿਆਦਾ ਲੋਕ ਕੀ ਕਰਨਗੇ? ਇੱਕ ਤਾਂ ਪੈਸਾ ਕੱਢਣਗੇ, ਦੂਜਾ ਥੱਲੇ ਵਾਸਤੇ ਟ੍ਰੇਡ ਕਰਨਗੇ। ਸੋ ਦੋਵੇਂ ਲੌਜਿਕ ਜਦੋਂ ਮਿਲ ਗਏ, ਸੋ ਕੀ ਹੋਊਗਾ? ਇੱਥੋਂ ਮਾਰਕੀਟ ਥੱਲੇ ਆ ਸਕਦੀ ਹੈ, ਉੱਤੇ ਨਹੀਂ ਜਾ ਸਕਦੀ। ਉਸੇ ਤਰ੍ਹਾਂ ਮੰਨ ਲਓ ਜੇ ਤੁਸੀਂ ਰੈਜ਼ਿਸਟੈਂਸ ਨੂੰ ਦੇਖ ਕੇ ਥੱਲੇ ਵਾਸਤੇ ਟ੍ਰੇਡ ਕੀਤੀ ਹੈ ਤੇ ਥੱਲੇ ਮਾਰਕੀਟ ਆਈ ਵੀ ਹੈ, ਤੇ ਮੈਕਸਿਮਮ ਲੋਕਾਂ ਨੇ, ਜ਼ਿਆਦਾਤਰ ਲੋਕਾਂ ਨੇ ਵੀ ਇਸੇ ਰੈਜ਼ਿਸਟੈਂਸ ਨੂੰ ਵੇਖ ਕੇ ਥੱਲੇ ਵਾਸਤੇ ਟ੍ਰੇਡ ਕੀਤੀ ਹੈ। ਸੋ ਜ਼ਿਆਦਾ ਲੋਕਾਂ ਦਾ ਪੈਸਾ ਥੱਲੇ ਵਾਸਤੇ ਲੱਗਾ, ਤੁਹਾਡਾ ਵੀ ਥੱਲੇ ਵਾਸਤੇ ਲੱਗਾ, ਥੱਲੇ ਵਾਸਤੇ ਆ ਗਈ। ਹੁਣ ਥੱਲੇ ਸਪੋਰਟ ਆ। ਹੁਣ ਸਪੋਰਟ ਨੂੰ ਵੇਖ ਕੇ ਕੀ ਕਰਨਗੇ ਜ਼ਿਆਦਾ ਲੋਕ? ਜਿਨ੍ਹਾਂ ਨੇ ਇੱਥੋਂ ਪੈਸਾ ਲਾਇਆ, ਆਪਣਾ ਪ੍ਰੋਫਿਟ ਬੁੱਕ ਕਰਨਗੇ ਤੇ ਇਸ ਸਪੋਰਟ ਨੂੰ ਵੇਖ ਕੇ ਜ਼ਿਆਦਾਤਰ ਲੋਕ ਉੱਤੇ ਵਾਸਤੇ ਪੈਸਾ ਵੀ ਲਾਉਣਗੇ। ਸੋ ਦੋ ਲੌਜਿਕ ਹੋ ਗਏ ਉੱਤੇ ਜਾਂਦੇ, ਸਿੰਪਲ। ਹੁਣ ਤੁਸੀਂ ਬੈਠੇ ਰਹਿੰਦੇ ਜੋ ਕਿ ਰੈਜ਼ਿਸਟੈਂਸ ਦਾ ਬ੍ਰੇਕਆਊਟ ਹੋਊਗਾ ਤੇ ਫਿਰ ਮਾਰਕੀਟ ਉੱਤੇ ਹੀ ਇੰਜ ਤੁਰੀ ਜਾਊਗੀ, ਜਾਂ ਫਿਰ ਸਪੋਰਟ ਦਾ ਬ੍ਰੇਕਆਊਟ ਡਾਊਨ ਹੋਊਗਾ ਤੇ ਫਿਰ ਮਾਰਕੀਟ ਥੱਲੇ ਇੱਦਾਂ ਤੁਰੀ ਜਾਊਗੀ। ਇਹ ਹੋ ਹੀ ਨਹੀਂ ਸਕਦਾ, ਕਿਉਂਕਿ ਤੁਸੀਂ ਜੇ ਮੰਨ ਲਓ ਘੱਟ ਕੁਆਂਟਿਟੀ ਦੇ ਨਾਲ ਟ੍ਰੇਡ ਕਰਦੇ ਜੋ, ਇਸ ਚੀਜ਼ ਦੀ ਉਮੀਦ ਕਰਨ ਡਏ ਜੋ, ਤੇ ਜਿਹੜੇ ਹਾਈ ਕੁਆਂਟਿਟੀ ਦੇ ਨਾਲ ਟ੍ਰੇਡ ਕਰਨ ਡਏ ਆ, ਉਹਨਾਂ ਵਾਸਤੇ ਜਿਹੜੀ ਟ੍ਰੇਡਿੰਗ ਆ, ਆਪਸ਼ਨ ਟ੍ਰੇਡਿੰਗ ਆ, ਸਪੋਰਟ ਤੇ ਰੈਜ਼ਿਸਟੈਂਸ ਆ। ਜੇ ਇੱਥੋਂ ਬਾਇੰਗ ਹੋਈ ਆ ਤੇ ਇਹਦੇ ਕੋਲ ਜਾ ਕੇ ਉਹਨਾਂ ਪ੍ਰੋਫਿਟ ਬੁੱਕ ਕਰਨਾ ਹੀ ਆ। ਨੱਬੇ ਪਰਸੈਂਟ ਲੋਕ ਇੱਥੋਂ ਜਾ ਕੇ ਆਪਣਾ ਪੈਸਾ ਕੱਢਣਗੇ। ਸੋ ਇਸ ਕਰਕੇ ਜਿਹੜਾ ਇਹਦਾ ਬ੍ਰੇਕਆਊਟ ਹੋਣਾ, ਉਹ ਟਰੈਪ ਹੋ ਸਕਦਾ, ਉੱਤੇ ਥੋੜ੍ਹਾ ਜਾ ਕੇ ਥੱਲੇ ਆ ਸਕਦੀ ਆ। ਉਸੇ ਤਰ੍ਹਾਂ ਜੇ ਜ਼ਿਆਦਾਤਰ ਲੋਕਾਂ ਨੇ ਪੈਸਾ ਲਾਇਆ ਥੱਲੇ ਵਾਸਤੇ, ਸੋ ਨੱਬੇ ਪਰਸੈਂਟ ਲੋਕ ਸਪੋਰਟ ਦੇ ਕੋਲ ਜਾ ਕੇ ਪੈਸਾ ਆਪਣਾ ਕੱਢਣਗੇ, ਪ੍ਰੋਫਿਟ ਬੁੱਕ ਕਰਨਗੇ। ਸੋ ਇੱਥੇ ਵੀ ਟਰੈਪ ਹੋ ਸਕਦਾ, ਥੋੜ੍ਹਾ ਥੱਲੇ ਜਾਊਗੀ ਪਰ ਆਊਗੀ ਉੱਤੇ ਹੀ। ਸੋ ਸਪੋਰਟ ਤੇ ਰੈਜ਼ਿਸਟੈਂਸ ਪੱਥਰ ਤੇ ਲਕੀਰ ਦੀ ਤਰ੍ਹਾਂ ਹੈ ਮਾਰਕੀਟ ਦੇ ਵਿੱਚ। ਜੇ ਤੁਸੀਂ ਰੈਜ਼ਿਸਟੈਂਸ ਦਾ ਬ੍ਰੇਕਆਊਟ ਤੇ ਟ੍ਰੇਡ ਕਰਦੇ ਜੋ ਜਾਂ ਫਿਰ ਸਪੋਰਟ ਦੇ ਬ੍ਰੇਕਡਾਊਨ ਤੇ ਟ੍ਰੇਡ ਕਰਦੇ ਜੋ, ਇਹਦੇ ਚਾਂਸ ਆ ਦਸਾਂ ਦੇ ਵਿੱਚੋਂ ਇੱਕ ਵਾਰ ਹੋਣ ਦੇ। ਹਾਈ ਚਾਂਸ ਆ ਜੇ ਸਪੋਰਟ ਦੇ ਕੋਲ ਮਾਰਕੀਟ ਹੈ ਉੱਤੇ ਜਾਊਗੀ, ਜੇ ਰੈਜ਼ਿਸਟੈਂਸ ਦੇ ਕੋਲ ਮਾਰਕੀਟ ਹੈ ਥੱਲੇ ਜਾਊਗੀ। ਤੇ ਪਹਿਲਾ ਜਿਹੜਾ ਤੀਹ ਮਿੰਟ ਦਾ ਕੈਂਡਲ ਆ, ਜੇ ਤੁਸੀਂ ਉਹਦੇ ਹਾਈ ਨੂੰ ਸਪੋ ਰੈਜ਼ਿਸਟੈਂਸ ਤੇ ਲੋ ਨੂੰ ਸਪੋਰਟ ਮੰਨ ਕੇ ਟ੍ਰੇਡ ਕਰਦੇ ਜੋ, ਸੋ ਪੂਰੇ ਦਿਨ ਦੇ ਵਿੱਚ ਤੁਸੀਂ ਇੰਟਰਾਡੇ ਦੇ ਵਿੱਚ ਵਧੀਆ ਪ੍ਰੋਫਿਟ ਕਰ ਸਕਦੇ ਜੋ। ਸਪੋਰਟ ਦੇ ਕੋਲ ਮਾਰਕੀਟ ਹੈ, ਪੰਦਰਾਂ ਮਿੰਟ ਦਾ ਕੋਈ ਹੈਮਰ ਜਾਂ ਫਿਰ ਡਬਲਿਊ ਪੈਟਰਨ ਬਣਦਾ ਹੈ ਤੇ ਉੱਤੇ ਜਾਊਗੀ। ਤੇ ਜੇ ਰੈਜ਼ਿਸਟੈਂਸ ਦੇ ਕੋਲ ਆ ਕੋਈ ਆਪਣਾ ਪੰਦਰਾਂ ਮਿੰਟ ਦਾ ਸ਼ੂਟਿੰਗ ਸਟਾਰ ਜਾਂ ਫਿਰ ਐਮ ਪੈਟਰਨ ਬਣਦਾ, ਫਿਰ ਥੱਲੇ ਜਾਊਗੀ।
ਸੋ ਇਹ ਸਿੰਪਲ ਜਿਹਾ ਲੌਜਿਕ ਹੈ। ਬਾਕੀ ਬਹੁਤ ਸਾਰੇ ਐਗਜ਼ਾਮਪਲ ਤੁਹਾਨੂੰ ਦਿਖਾਏ ਆ, ਹੋਰ ਵੀ ਆਪਾਂ ਦਿਖਾ ਸਕਦੇ ਸੀ ਵੀਡੀਓ ਦੇ ਵਿੱਚ, ਪਰ ਵੀਡੀਓ ਬਹੁਤ ਲੰਮੀ ਹੋ ਜੂਗੀ। ਸੋ ਇੰਨੀ ਈਜ਼ੀ ਆ ਮਾਰਕੀਟ, ਸਾਰਾ ਖੇਡ ਜਿਹੜੀ ਸਪੋਰਟ ਤੇ ਰੈਜ਼ਿਸਟੈਂਸ ਦੀ ਆ, ਸਾਰੀ ਖੇਡ। ਸਪੋਰਟ ਤੋਂ ਮਾਰਕੀਟ ਨੇ ਉੱਤੇ ਜਾਣਾ ਹੈ, ਰੈਜ਼ਿਸਟੈਂਸ ਤੋਂ ਮਾਰਕੀਟ ਨੇ ਥੱਲੇ ਆਉਣਾ। ਤੇ ਜੇ ਵੱਡੇ ਪ੍ਰੋਫਿਟ ਕਰਨੇ ਆ, ਸੋ ਉਹਦੇ ਵਾਸਤੇ ਟ੍ਰੈਂਡ ਨੂੰ ਸਮਝਣਾ ਬਹੁਤ ਜ਼ਰੂਰੀ ਆ। ਜੇ ਟ੍ਰੈਂਡ ਨੂੰ ਸਮਝ ਲਿਆ, ਫਿਰ ਤੁਸੀਂ ਵੱਡੇ ਪ੍ਰੋਫਿਟ ਕਰ ਸਕਦੇ ਹੋ, ਕਿਉਂਕਿ ਜਿਹੜੀ ਸਾਈਡ ਦਾ ਟ੍ਰੈਂਡ ਆ ਉਸ ਸਾਈਡ ਦੇ ਵੱਡੇ ਮੂਵ ਆਉਂਦੇ ਮਾਰਕੀਟ ਦੇ ਵਿੱਚ। ਹੁਣ ਇੱਥੇ ਦੇਖੋ, ਜਿਵੇਂ ਆਹ ਐਗਜ਼ਾਮਪਲ ਹੈ, ਹੁਣ ਇੱਥੇ ਆਪਣਾ ਆਹ ਰੈਜ਼ਿਸਟੈਂਸ ਆ ਤੇ ਆਹ ਆਪਣਾ ਸਪੋਰਟ ਆ। ਹੁਣ ਜਿਹੜਾ ਥੱਲਿਓਂ ਉੱਤੇ ਵਾਸਤੇ ਮੂਵ ਆਇਆ ਓਨਾ ਵੱਡਾ ਨਹੀਂ ਗਾ, ਪਰ ਜਿਹੜਾ ਦੇਖੋ ਉੱਤੋਂ ਥੱਲੇ ਵਾਸਤੇ ਮੂਵ ਇੱਥੋਂ ਸ਼ੁਰੂ ਹੋਇਆ, ਇੱਥੋਂ ਤੱਕ ਗਿਆ, ਇਹ ਜ਼ਿਆਦਾ ਵੱਡਾ। ਇਹ ਕਿਉਂ ਆਇਆ? ਕਿਉਂਕਿ ਡਾਊਨ ਟ੍ਰੈਂਡ ਸੀ। ਹੁਣ ਇੱਥੇ ਹੋਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਆਹ ਦੇਖ ਲਓ, ਆਹ ਆਪਣਾ ਰੈਜ਼ਿਸਟੈਂਸ, ਆਹ ਆਪਣਾ ਸਪੋਰਟ, ਗੈਪ ਡਾਊਨ ਓਪਨਿੰਗ ਹੋਈ ਆ, ਡਾਊਨ ਟ੍ਰੈਂਡ ਤਾਂ ਆਲਰੇਡੀ ਹੈ। ਸੋ ਕੀ ਹੋ ਸਕਦਾ, ਵੱਡਾ ਮੂਵ ਕਿੱਧਰ ਆਊਗਾ? ਥੱਲੇ ਆ ਸਕਦਾ। ਸੋ ਵੇਟ ਕਰੋ, ਜੇ ਵੱਡਾ ਮੂਵ ਫੜਨਾ, ਰੈਜ਼ਿਸਟੈਂਸ ਦੇ ਕੋਲ ਜਦੋਂ ਜਾਂਦੀ ਹੈ, ਕੋਈ ਸ਼ੂਟਿੰਗ ਸਟਾਰ ਬਣਾਉਂਦੀ ਹੈ, ਕੋਈ ਐਮ ਪੈਟਰਨ ਬਣਾਉਂਦੀ ਹੈ, ਤੇ ਉਹਦਾ ਲੋ ਬ੍ਰੇਕ ਹੋਣ ਤੇ ਥੱਲੇ ਵਾਸਤੇ ਟ੍ਰੇਡ ਕਰੋ। ਆਹ ਦੇਖੋ, ਹੁਣ ਆਪਾਂ ਗੱਲ ਕਰ ਲੈਂਦੇ ਅਪ ਟ੍ਰੈਂਡ ਦੀ। ਅਪ ਟ੍ਰੈਂਡ ਦਾ ਐਗਜ਼ਾਮਪਲ ਆਪਾਂ ਇੱਥੇ ਦਿਖਾ ਦਿੰਦੇ ਤੁਹਾਨੂੰ। ਸੋ ਅਪ ਟ੍ਰੈਂਡ ਦਾ ਐਗਜ਼ਾਮਪਲ ਇੱਥੇ ਆਪਾਂ ਦਿਖਾਉਣੇ ਤੁਹਾਨੂੰ। ਆ ਪਹਿਲਾ ਤੀਹ ਮਿੰਟ ਦਾ ਕੈਂਡਲ, ਹਾਂ, ਅਪ ਟ੍ਰੈਂਡ ਦਾ ਐਗਜ਼ਾਮਪਲ ਆ ਦੇਖ ਲਓ ਤੁਸੀਂ। ਹੁਣ ਆਹ ਅਪ ਟ੍ਰੈਂਡ ਦਾ ਐਗਜ਼ਾਮਪਲ ਆ, ਪਹਿਲਾ ਤੀਹ ਮਿੰਟ ਦਾ ਕੈਂਡਲ, ਹਾਈ ਇਹਦਾ ਰੈਜ਼ਿਸਟੈਂਸ ਆ ਤੇ ਲੋ ਇਹਦਾ ਦੇਖੋ ਸਪੋਰਟ ਆ। ਸਪੋਰਟ ਦੇ ਕੋਲ ਗਈ, ਹੈਮਰ ਬਣਾਇਆ, ਉਸ ਤੋਂ ਬਾਅਦ ਤੁਸੀਂ ਦੇਖੋ ਉੱਤੇ, ਫਿਰ ਦੁਬਾਰਾ ਸਪੋਰਟ ਦੇ ਕੋਲ ਆਈ, ਫਿਰ ਹੈਮਰ ਬਣਾਇਆ, ਉਸ ਤੋਂ ਬਾਅਦ ਤੁਸੀਂ ਦੇਖੋ ਉੱਤੇ। ਸੋ ਟ੍ਰੈਂਡ ਨੂੰ ਸਮਝ ਕੇ ਜੇ ਤੁਸੀਂ ਤੀਹ ਮਿੰਟ ਦੇ ਟਾਈਮ ਫਰੇਮ ਦੇ ਅਕੋਰਡਿੰਗ ਆਪਣਾ ਸਪੋਰਟ ਤੇ ਰੈਜ਼ਿਸਟੈਂਸ, ਹਾਈ ਤੇ ਲੋ ਨੂੰ ਸਪੋਰਟ ਰੈਜ਼ਿਸਟੈਂਸ ਲਾ ਕੇ ਟ੍ਰੈਂਡ ਦੇ ਅਕੋਰਡਿੰਗ ਜੇ ਤੁਸੀਂ ਟ੍ਰੇਡ ਨੂੰ ਫੜੋਗੇ, ਜ਼ਰੂਰੀ ਨਹੀਂ ਕਿ ਰੋਜ਼ ਤੁਹਾਨੂੰ ਉਹ ਟ੍ਰੇਡ ਮਿਲ ਹੀ ਜਾਊਗੀ, ਪਰ ਜਿੱਦਣ ਮਿਲੂਗੀ ਉਹਦੇ ਵਿੱਚ ਵੱਡਾ ਪ੍ਰੋਫਿਟ ਤੁਹਾਨੂੰ ਮਿਲੂਗਾ। ਤੇ ਬਾਕੀ ਵੈਸੇ ਵੀ ਜੇ ਤੁਸੀਂ ਤੀਹ ਮਿੰਟ ਦੇ ਹਿਸਾਬ ਦੇ ਨਾਲ ਸਪੋਰਟ ਤੇ ਰੈਜ਼ਿਸਟੈਂਸ ਤੀਹ ਮਿੰਟ ਦੇ ਹਾਈ ਕੈਂਡਲ ਦੇ ਹਾਈ ਨੂੰ, ਪਹਿਲੇ ਤੀਹ ਮਿੰਟ ਦਾ ਕੈਂਡਲ ਜਿਹੜਾ ਨੌ ਵੱਜ ਕੇ ਪੰਦਰਾਂ ਮਿੰਟ ਤੋਂ ਲੈ ਕੇ ਨੌ ਪੰਤਾਲੀ ਤੱਕ ਜਿਹੜਾ ਬਣਦਾ ਹੈ, ਉਸ ਕੈਂਡਲ ਦਾ ਜਿਹੜਾ ਹਾਈ ਆ ਰੈਜ਼ਿਸਟੈਂਸ ਆਪਣਾ ਤੇ ਉਹਦਾ ਜਿਹੜਾ ਲੋ ਆ ਆਪਣਾ ਸਪੋਰਟ। ਸੋ ਇਹਦੇ ਹਿਸਾਬ ਦੇ ਨਾਲ ਜੇ ਤੁਸੀਂ ਛੋਟੇ ਟ੍ਰੇਡ ਵੀ ਕਰੋਗੇ ਉਹਦੇ ਵਿੱਚ ਵੀ ਪ੍ਰੋਫਿਟ ਹੈਗਾ, ਤੇ ਜੇ ਤੁਸੀਂ ਟ੍ਰੈਂਡ ਨੂੰ ਸਮਝ ਲਓਗੇ ਤੇ ਉਹਦੇ ਅਕੋਰਡਿੰਗ ਟ੍ਰੇਡ ਕਰੋਗੇ, ਜੇ ਡਾਊਨ ਟ੍ਰੈਂਡ ਆ ਤੇ ਰੈਜ਼ਿਸਟੈਂਸ ਤੋਂ ਥੱਲੇ ਵਾਸਤੇ ਟ੍ਰੇਡ ਕਰਨੀ ਆ, ਤੇ ਜੇ ਅਪ ਟ੍ਰੈਂਡ ਆ ਸਪੋਰਟ ਤੋਂ ਉੱਤੇ ਵਾਸਤੇ ਟ੍ਰੇਡ ਕਰਨੀ ਆ। ਸੋ ਫਿਰ ਤੁਸੀਂ ਵੱਡੇ ਮੂਵ ਫੜ ਲਓਗੇ, ਤੇ ਛੋਟੇ ਮੂਵ ਤਾਂ ਕਿਤੇ ਗਏ ਨਹੀਂ ਗੇ, ਸਪੋਰਟ ਦੇ ਕੋਲ ਤੇ ਉੱਤੇ ਜਾਣਾ ਹੀ ਉਹਨੇ, ਰੈਜ਼ਿਸਟੈਂਸ ਦੇ ਕੋਲ ਉੱਥੋਂ ਥੱਲੇ ਜਾਣਾ ਹੀ ਉਹਨੇ, ਭਾਵੇਂ ਟ੍ਰੈਂਡ ਜਿਹੜਾ ਮਰਜ਼ੀ ਹੈਗਾ। ਜੇ ਡਾਊਨ ਟ੍ਰੈਂਡ ਆ ਸੋ ਉੱਤੇ ਜ਼ਿਆਦਾ ਵੱਡਾ ਮੂਵ ਨਹੀਂ ਆਪਾਂ ਨੂੰ ਦੇਖਣ ਨੂੰ ਮਿਲੂਗਾ, ਤੇ ਜੇ ਅਪ ਟ੍ਰੈਂਡ ਆ ਫਿਰ ਥੱਲੇ ਵਾਸਤੇ ਜ਼ਿਆਦਾ ਵੱਡਾ ਮੂਵ ਨਹੀਂ ਆਊਗਾ। ਇਹ ਗੱਲ ਹੈਗੀ। ਪਰ ਜੇ ਤੁਸੀਂ ਟ੍ਰੈਂਡ ਨੂੰ ਸਮਝ ਕੇ ਨਾਲ ਟ੍ਰੇਡ ਕਰੋਗੇ ਫਿਰ ਤਾਂ ਦੇਖੋ ਵਾਰੇ ਨਿਆਰੇ ਆ। ਸੋ ਇਹ ਸੀ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਆਪਾਂ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।